ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ Vaid Jagjeet Singh ਕੋਟਕਪੂਰੇ ਤੋਂ। ਮੈਂ ਤੁਹਾਡੇ ਹੱਡੀਆਂ ਤੇ ਜੋੜਾਂ ਲਈ ਇੱਕ ਕਾਰਗਰ ਨੁਸਖਾ ਲੈ ਕੇ ਹਾਜ਼ਰ ਹੋਇਆ ਹਾਂ। ਤੁਸੀਂ ਆਹ ਚੀਜ਼ ਨੂੰ ਤਾਂ ਸਾਰੇ ਜਾਣੇ ਜਾਣਦੇ ਹੋਵੋਗੇ, ਇਹ ਕਿੱਕਰ ਦੀ ਫਲੀ ਹੈ। ਇਸ ਨੂੰ ਧੋ ਕੇ, ਸਵਾਰ ਕੇ ਚੰਗੀ ਤਰ੍ਹਾਂ ਛਾਵੇਂ ਸੁਕਾਉਣਾ ਹੈ। ਜਦੋਂ ਸੁੱਕ ਜੇ, ਇਸ ਨੂੰ 100 ਗ੍ਰਾਮ ਲੈ ਕੇ ਕਿੱਕਰ ਦੀ ਫਲੀ ਨੂੰ ਇਸ ਦਾ ਪਾਊਡਰ ਬਣਾਉਣਾ, ਜਿਵੇਂ ਅਸੀਂ ਤਿਆਰ ਕੀਤਾ ਹੈ। ਇਹਨੂੰ ਇਸ ਤਰ੍ਹਾਂ ਹੌਲੀ ਹੌਲੀ ਰਗੜਨਾ ਹੈ। ਇਸ ਦਾ ਪਾਊਡਰ ਤਿਆਰ ਕਰਕੇ 100 ਗ੍ਰਾਮ ਕਿੱਕਰ ਦੀ ਫਲੀ ਦਾ ਪਾਊਡਰ, 50 ਗ੍ਰਾਮ ਵਿੱਚ ਤਾਗੇ ਵਾਲੀ ਮਿਸ਼ਰੀ ਪਾਉਣੀ ਹੈ। ਇਹਨਾਂ ਦੋਨਾਂ ਚੀਜ਼ਾਂ ਨੂੰ ਰਲਾ ਕੇ ਸਵੇਰ ਸ਼ਾਮ ਅੱਧਾ ਅੱਧਾ ਚਮਚ ਖਾਣਾ ਖਾਣ ਤੋਂ ਬਾਅਦ ਖਾਣਾ ਹੈ। ਤੁਹਾਨੂੰ 20 ਦਿਨਾਂ 'ਚ ਤੁਹਾਡੇ ਜੋੜਾਂ 'ਚ ਹੱਡੀਆਂ ਦੀ ਦਿੱਕਤ, ਦਰਦ, ਕੋਈ ਦਿੱਕਤ, ਉਹ ਸਾਰਾ 20 ਦਿਨਾਂ 'ਚ ਤੁਹਾਨੂੰ ਪਤਾ ਲੱਗਣ ਲੱਗ ਪਊਗਾ ਵੀ ਇਹਦੇ ਨਾਲ ਤੁਹਾਡੀਆਂ ਹੱਡੀਆਂ ਤੇ ਜੋੜਾਂ ਦਾ ਦਰਦ ਘਟਣਾ ਸ਼ੁਰੂ ਹੋ ਜਾਊਗਾ। ਇੱਕ ਮਹੀਨਾ ਲਗਾਤਾਰ ਸੇਵਨ ਕਰਨ ਤੋਂ ਬਾਅਦ ਤੁਸੀਂ 15 ਦਿਨ ਦਾ ਗੈਪ ਪਾਉਣਾ ਹੈ। ਫਿਰ 15 ਦਿਨ ਇਹਨੂੰ ਗੈਪ ਪਾ ਕੇ ਫਿਰ ਇੱਕ ਮਹੀਨਾ ਖਾਣਾ। 2 ਮਹੀਨੇ ਤੁਹਾਡੇ ਜੋੜਾਂ ਦਾ ਦਰਦ ਬਿਲਕੁਲ ਖਤਮ ਹੋ ਜਾਊਗਾ। ਵਾਹਿਗੁਰੂ ਜੀ ਕੀ ਫਤਿਹ। ਬਣ ਗਈ।